ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵਧੀਆ ਦਿਨ ਸੀਗਾ ਜਿਹੜਾ ਅੱਜ ਭਾਈ ਅੰਮ੍ਰਿਤਪਾਲ ਸਿੰਘ ਖ਼ਾਲਸਾ ਜੀ ਦੇ ਮਾਤਾ ਜੀ ਇੱਥੇ ਪਿੰਡ ਜੋਧਪੁਰ ਜ਼ਿਲ੍ਹਾ ਤਰਨਤਾਰਨ ਵਿਖੇ ਪਹੁੰਚੇ। ਉਹਨਾਂ ਨੇ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਕਿ ਭਾਈ ਅੰਮ੍ਰਿਤਪਾਲ ਸਿੰਘ ਖ਼ਾਲਸਾ ਜੀ ਨੂੰ ਜਿਤਾਓ, ਕਿਉਂਕਿ ਪੰਜਾਬ ਦਾ ਪਾਣੀ ਜਿਹੜਾ ਉਹ ਦੂਸ਼ਿਤ ਹੋ ਚੁੱਕਾ, ਆਬੋ ਹਵਾ ਜਿਹੜੀ ਉਹ ਦੂਸ਼ਿਤ ਹੋ ਚੁੱਕੀ ਆ, ਲੋਕ ਨਸ਼ੇ ਦੇ ਵਿੱਚ ਖੁੱਭ ਚੁੱਕੇ ਆ। ਇਹਨਾਂ ਨੂੰ ਜਿਹੜਾ ਖੁਭਾਉਣ ਵਾਸਤੇ ਜਿਹੜੇ ਸਰਕਾਰਾਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਆ, ਭਾਵੇਂ ਕੋਈ ਸਰਕਾਰ ਆ ਜੇ, ਕਿਸੇ ਤਰ੍ਹਾਂ ਦੀ ਸਰਕਾਰ ਆ ਜੇ, ਉਹਨਾਂ ਨੇ ਪੰਜਾਬ ਦਾ ਭਲਾ ਨਹੀਂ ਚਾਹਿਆ। ਜਿੰਨੀ ਦੇਰ ਤੱਕ ਆਪਣਾ ਕੋਈ ਨੁਮਾਇੰਦਾ ਉੱਥੇ ਸਰਕਾਰ ਦੇ ਵਿੱਚ ਨਹੀਂ ਹੈਗਾ, ਜਿੰਨੀ ਦੇਰ ਤੱਕ ਸਰਕਾਰ ਦੇ ਵਿੱਚ ਆਪਣਾ ਨੁਮਾਇੰਦਾ ਨਹੀਂ ਹੈਗਾ, ਤੇ ਉਹ ਕੰਮ ਆਪਣੇ ਕੋਈ ਵੀ ਜਿਹੜੇ ਚੰਗੇ ਨਹੀਂ ਹੋ ਸਕਦੇ। ਇਹ ਹੁਣ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਆਪਾਂ ਜਿਤਾਵਾਂਗੇ, ਉੱਥੇ ਭੇਜਾਂਗੇ ਪਾਰਲੀਮੈਂਟ ਦੇ ਵਿੱਚ। ਭੇਜਣ ਤੋਂ ਬਾਅਦ ਇਹ ਆਪਣੇ ਜਿੰਨੇ ਵੀ ਪੰਜਾਬ ਦੇ ਮੁੱਦੇ ਆ, ਉਹਨਾਂ ਨੂੰ ਉੱਥੇ ਉਜਾਗਰ ਕਰਨਗੇ। ਜਿਹੜਾ ਪ੍ਰਧਾਨ ਮੰਤਰੀ ਮੋਦੀ ਆ, ਉਹਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਇਹ ਭਾਈ ਅੰਮ੍ਰਿਤਪਾਲ ਸਿੰਘ ਗੱਲ ਕਰੂਗਾ। ਗੱਲ ਕਰਨ ਦੇ ਨਾਲ ਜਿੰਨੇ ਆਪਣੇ ਮੁੱਦੇ ਹੈਗੇ ਆ, ਨਸ਼ੇ ਦੇ ਹੈਗੇ ਆ, ਜਿਹੜਾ ਪਾਣੀ ਦੂਸ਼ਿਤ ਹੋ ਚੁੱਕਾ, ਦਰਿਆ ਆਪਣੇ ਖਤਮ ਹੋ ਚੁੱਕੇ ਆ, ਹਰਿਆਲੀ ਆਪਣੀ ਖਤਮ ਹੋ ਚੁੱਕੀ ਆ, ਇੱਕ ਨਾਂ ਦਾ ਹੀ ਸਿਰਫ ਔਰ ਸਿਰਫ ਪੰਜਾਬ ਰਹਿ ਗਿਆ। ਇਹਨੂੰ ਤੋੜੀ ਜਾ ਰਹੇ ਆ, ਖਤਮ ਕਰੀ ਜਾ ਰਹੇ ਆ। ਜਿਹੜੀ ਪੰਜਾਬ ਦੀ ਜਵਾਨੀ ਆ, ਉਹਨੂੰ ਇਹ ਖਤਮ ਕਰੀ ਜਾ ਰਹੇ ਆ। ਹੁਣ ਇਹ ਪਿੰਡ ਪਿੰਡ ਜਿਹੜੀ ਲਹਿਰ ਚੱਲ ਪਈ ਭਾਈ ਅੰਮ੍ਰਿਤਪਾਲ ਸਿੰਘ ਖ਼ਾਲਸਾ ਜੀ ਦੀ, ਵੀ ਐਰਕੀ ਬੀਬੀ ਖਾਲੜਾ ਜੀ ਵਾਲੀ ਸਾਡੇ ਕੋਲ ਗਲਤੀ ਨਹੀਂ ਹੋਣੀ ਚਾਹੀਦੀ। ਐਰਕੀ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਖ਼ਾਲਸਾ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਵਾਵਾਂਗੇ, ਵੋਟਾਂ ਪਵਾ ਕੇ ਤੇ ਜਿਤਾਵਾਂਗੇ। ਹੁਣ ਪਿੰਡਾਂ ਵਾਲਿਆਂ ਨੇ ਇੱਕ ਤਹੱਈਆ ਕਰ ਲਿਆ, ਅਸੀਂ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਬੂਥ ਨਹੀਂ ਲੱਗਣ ਦੇਵਾਂਗੇ। ਕਈਆਂ ਪਿੰਡਾਂ ਨੇ ਪੱਕਾ ਮਤਾ ਪਾਤਾ, ਪੰਚਾਂ ਸਰਪੰਚਾਂ ਨੇ। ਇਹ ਜਿਹੜਾ ਬਹੁਤ ਵਧੀਆ ਕੰਮ ਇਹਨਾਂ ਨੇ ਕੀਤਾ ਵਾ, ਇਹ ਸ਼ਲਾਘਾਯੋਗ ਆ। ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਵੀ ਜਿੱਥੇ ਤੱਕ ਮੇਰੀ ਆਵਾਜ਼ ਜਾਂਦੀ ਹੋਵੇ, ਭਾਈ ਅੰਮ੍ਰਿਤਪਾਲ ਸਿੰਘ ਖ਼ਾਲਸਾ ਜੀ ਨੂੰ ਜਿਤਾਓ, ਵੱਧ ਤੋਂ ਵੱਧ ਵੋਟਾਂ ਪਾਓ। ਆਪਣਾ ਫਰਜ਼ ਸਮਝਦੇ ਹੋਏ, ਆਪਣੇ ਬੱਚਿਆਂ ਦਾ ਚੰਗਾ ਭਵਿੱਖ ਨੂੰ ਮਤਲਬ ਸਮਝਦੇ ਹੋਏ ਅੱਗੇ ਆਪਾਂ ਚੰਗਾ ਭਵਿੱਖ ਲਿਆਈਏ। ਇਸ ਕਰਕੇ ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਏ ਹੋਏ ਪਤਵੰਤੇ ਸੱਜਣਾਂ ਦਾ ਧੰਨਵਾਦ ਕਰਦਾ ਤੇ ਨਾਲ ਹੀ ਉੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਏ ਹੋਏ ਪਤਵੰਤੇ ਸੱਜਣਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਬਲ ਮਿਲਿਆ ਤੇ ਇਹਨਾਂ ਨੇ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣ ਦੀ ਜਿਹੜੀ ਆ ਉਹ ਤਹੱਈਆ ਕੀਤਾ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਮੁਹਿੰਮ ਹੈ ਇਹਨੂੰ ਹੋਰ ਤੇਜ਼ ਕਰਨਗੇ। ਜਿਸ ਤਰ੍ਹਾਂ ਸਾਡੇ ਕੋਲ ਪ੍ਰਧਾਨ ਜੀ ਸ਼ਾਹ ਜੀ ਬੈਠੇ ਹੋਏ ਨੇ, ਇਹਨਾਂ ਨੇ ਵੀ ਜਿਹੜਾ ਆਪਣੀ ਕਮੇਟੀ ਦਾ ਫੁੱਲ ਤੋਂ ਫੁੱਲ ਜਿਹੜਾ ਯੋਗਦਾਨ ਇਹਦੇ ਵਿੱਚ ਪੂਰੇ ਦਾ ਪੂਰਾ ਪਾਉਣ ਡਏ ਨੇ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਮੂਹ ਸਾਧ ਸੰਗਤ ਹਲਕਾ ਖਡੂਰ ਸਾਹਿਬ ਦੀ ਪੂਰੀ ਆਪਣਾ ਸਾਧ ਸੰਗਤ ਨੂੰ ਬੇਨਤੀ ਆ, ਸਮੂਹ ਰਿਸ਼ਤੇਦਾਰ ਜਿੰਨੇ ਵੀ ਸਾਡੇ ਭੈਣ ਭਰਾ ਵਾ ਹਲਕਾ ਖਡੂਰ ਸਾਹਿਬ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ 1 ਜੂਨ ਨੂੰ ਆਪਾਂ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਨੂੰ ਵੱਧ ਤੋਂ ਵੱਧ ਮਾਈਕ ਤੇ ਮੋਹਰਾਂ ਲਾ ਕੇ ਕਾਮਯਾਬ ਕਰਾਉਣਾ ਵਾ। ਉਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਆ ਕਿ ਜੇ ਸੂਰਮੇ ਨੂੰ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਾਵਾਂਗੇ ਤੇ ਜਦੋਂ ਸੂਰਮਾ ਬਾਹਰ ਆਊਗਾ ਤੇ ਆਪਣੇ ਜਿੰਨੇ ਵੀ ਮੁੱਦੇ ਹੈਗੇ ਆ, ਉਹਨਾਂ ਦਾ ਮਸਲਾ ਹੱਲ ਹੋਊਗਾ। ਇਹਨਾਂ ਜਿੰਨੀਆਂ ਵੀ ਕੁੱਤੀਆਂ ਸਰਕਾਰਾਂ ਵਾ, ਅਕਾਲੀ, ਕਾਂਗਰਸੀ, ਝਾੜੂ, ਜੋ ਕੁਛ ਵੀ ਆ, ਇਹਨਾਂ ਨੇ ਆਪਾਂ ਨੂੰ ਨਾ ਕੁਛ ਦਿੱਤਾ ਤੇ ਨਾ ਕੁਛ ਦੇਣਾ ਆ। ਇਹਨਾਂ ਨੇ ਆਪਾਂ ਨੂੰ ਸਿਰਫ ਵਹਿਣੀਆਂ, ਨਲੀਆਂ, ਗਾਲੀਆਂ, ਦਾਲ, ਆਟਾ, ਇਹਨਾਂ ਸਕੀਮਾਂ ਵਾਸਤੇ ਰੱਖ ਛੱਡਣਾ, ਨਾ ਕੋਈ ਨੌਕਰੀ ਦੇਣੀ ਆ ਤੇ ਨਾ ਕੋਈ ਨਸ਼ੇ ਹੀ ਬੰਦ ਕਰਨੇ ਆ। ਤੇ ਜੇ ਆਪਾਂ ਇਹ ਸਾਰੇ ਮੁੱਦੇ ਹੱਲ ਕਰਨੇ ਆ ਤੇ ਇਹਨਾਂ ਵਾਸਤੇ ਆਪਾਂ ਨੂੰ ਵੱਧ ਤੋਂ ਵੱਧ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ 1 ਜੂਨ ਨੂੰ ਮਾਈਕ ਤੇ ਮੋਹਰਾਂ ਲਾ ਕੇ ਕਾਮਯਾਬ ਕਰਾਈਏ ਤੇ ਵੱਧ ਤੋਂ ਵੱਧ ਕਾਮਯਾਬੀ ਦਵਾ ਕੇ ਤੇ ਆਪਣਾ ਸੰਸਦ ਵਿੱਚ ਘਲਾਈਏ ਤੇ ਜਿਹੜੀ ਆਪਣੀ ਸਿੱਖਾਂ ਦੀ ਗੱਲ ਆ, ਪੰਥ ਦੀ ਗੱਲ ਆ, ਉਹਦਾ ਮਸਲਾ ਹੱਲ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਹੁਤਾ ਕੁਝ ਕਹਿਣ ਦੀ ਲੋੜ ਨਹੀਂ, ਉਹ ਸਾਰੀਆਂ ਸੰਗਤਾਂ ਦੇ ਸਾਹਮਣੇ ਹੀ ਆ ਮੂਰਤ ਵੀ ਜੋ ਇਹਨਾਂ ਸਰਕਾਰਾਂ ਨੇ ਧੱਕਾ ਕੀਤਾ ਹੈ। ਸੋ ਆਪਣੇ ਸਿੱਖ ਕੌਮ ਦੇ ਹੀਰੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ 1 ਜੂਨ ਨੂੰ ਵੱਧ ਤੋਂ ਵੱਧ ਜੋ ਵੇਖਿਆ ਜਾ ਰਿਹਾ, ਪਿੰਡਾਂ ਦੇ ਪਿੰਡ ਜਿਹੜੇ ਆ, ਬੂਥ ਵੀ ਨਹੀਂ ਕਿਸੇ ਦਾ ਲੱਗਣਾ, ਭਾਈ ਅੰਮ੍ਰਿਤਪਾਲ ਸਿੰਘ ਦੇ ਬੂਥ ਲੱਗਣੇ ਆ। ਐਵੇਂ ਇੱਕ ਦੋ ਇੱਧਰ ਉੱਧਰ ਵੋਟਾਂ ਪਾ ਕੇ ਖਰਾਬ ਨਾ ਕਰਿਓ। ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀਆਂ ਸਾਰੀ ਦੀਆਂ ਸਾਰੀਆਂ ਵੋਟਾਂ ਪਾ ਕੇ 1 ਜੂਨ ਨੂੰ ਤੇ ਬਹੁਤ ਵੱਡੀ ਲੀਡ ਦੇ ਨਾਲ ਜਿਤਾਈਏ, ਤਾਂ ਕਿ ਜੋ ਬਾਹਰ ਆਣ ਕੇ ਜੋ ਇਹ ਨਸ਼ਿਆਂ ਦੀ ਜੋ ਨੌਜਵਾਨ ਪੀੜ੍ਹੀ ਜਿਹੜੀ ਹੈ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੀ ਹੋਈ ਹੈ, ਉਹਨਾਂ ਵਾਸਤੇ ਅੱਗੇ ਵੀ ਭਾਈ ਸਾਹਿਬ ਨੇ ਜੋ ਸਾਧ ਸੰਗਤ ਵਹੀਰਾਂ ਕੱਢੀਆਂ ਹੈ, ਉਹ ਸਰਕਾਰ ਨੂੰ ਚੰਗੀਆਂ ਨਹੀਂ ਲੱਗੀਆਂ। ਇਸ ਕਰਕੇ ਸਾਰਿਆਂ ਨੇ ਹੁਣ ਆਪਾਂ ਹੰਭਲਾ ਮਾਰ ਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਘੱਲਣਾ ਹੈ, ਤਾਂ ਕਿ ਉੱਥੇ ਆਪਣੀ ਜਿਹੜੀ ਆ ਉਹ ਆਵਾਜ਼ ਉਠਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਅੰਮ੍ਰਿਤਪਾਲ ਧਰਮਪਾਲ ਸਿੰਘ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਓ। ਜਿੱਥੇ ਵੀ ਕੋਈ ਰਿਸ਼ਤੇਦਾਰ ਹੈਗਾ, ਕੋਈ ਭੈਣ ਭਰਾ, ਯਾਰ ਦੋਸਤ ਹੈਗੇ ਆ, ਉਹਨਾਂ ਵੱਧ ਤੋਂ ਵੱਧ ਕੰਪੈਲ ਕਰੋ ਕਿ ਹੁਣ ਆਪਣੀ ਜ਼ਮੀਰ ਦਾ ਹੀ ਸਵਾਲ ਆ, ਆਪਣੀ ਹੋਂਦ ਦੀ ਲੜਾਈ ਆ ਤੇ ਇਹ ਆਪਾਂ ਜਿੱਤਣੀ ਆ। ਤੇ ਬਾਕੀ ਮੇਰੇ ਕਹਿਣ ਨੂੰ ਤਾਂ ਕੋਈ ਬਚਿਆ ਨਹੀਂ, ਸਾਰਾ ਕੁਝ ਬਾਬਾ ਜੀ ਨੇ ਕਹਿ ਤਾ ਹੈ। ਤੇ ਮੈਂ ਇੰਨਾ ਹੀ ਕਹਿੰਦਾ, ਤੁਹਾਡਾ ਧੰਨਵਾਦ ਕਰਦਾ ਕਿ ਵੱਧ ਤੋਂ ਵੱਧ ਆਪਣੇ ਭਰਾ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹਨੂੰ ਵੋਟ ਪਾਉਣੀ ਜੀ?
ਅੰਮ੍ਰਿਤਪਾਲ ਸਿੰਘ ਨੂੰ, ਮਾਈਕ ਨੂੰ।
ਉਹਨਾਂ ਦਾ ਚੋਣ ਨਿਸ਼ਾਨ ਕੀ ਆ?
ਮਾਈਕ।
ਸਾਰੀਆਂ ਭੈਣਾਂ ਨੂੰ ਰਿਕਵੈਸਟ ਕਰੋ ਕਿ ਮਾਈਕ ਤੇ ਮੋਹਰ ਲਾਓ।
ਮਾਈਕ ਤੇ ਮੋਹਰ ਲਾਉਣੀ।
ਤੁਸੀਂ ਕਿਹਨੂੰ ਪਾਉਣੀ ਵੋਟ ਜੀ?
ਅੰਮ੍ਰਿਤਪਾਲ ਸਿੰਘ ਸਾਹਿਬ ਨੂੰ।
ਤੁਸੀਂ ਕਿਹਨੂੰ ਵੋਟ ਪਾਉਣੀ ਵੀਰ?
ਅੰਮ੍ਰਿਤਪਾਲ।